ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਜਦੋਂ ਲੁਧਿਆਣਾ ਦੀ ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਵਿਦਿਆਰਥਣ ਹੈ ਜਿਹੜੀ ਪੌੜੀਆਂ ਦੀ ਰੇਲਿੰਗ ਤੋਂ ਹੇਠਾਂ ਡਿੱਗ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਲਿਫ਼ਟ ਦੀ ਉਡੀਕ ਕਰ ਰਹੀ ਸੀ ਤੇ ਉਹ ਪਲਾਂ ਨੂੰ ਲੰਘਾਉਣ ਦੇ ਲਈ ਜਦੋਂ ਇਹ ਵਿਦਿਆਰਥਣ ਪੌੜੀਆਂ ਦੀ ਰੇਲਿੰਗ ਤੇ ਬੈਠੀ ਸੀ ਤਾਂ ਦੂਜੀ ਮੰਜ਼ਿਲ ਤੋਂ ਅਚਾਨਕ ਹੇਠਾਂ ਡਿੱਗ ਜਾਂਦੀ ਹੈ ਤੇ ਮੌਕੇ ਤੇ ਹੀ ਇਸ ਦੇ ਸਾਹ ਨਿਕਲ ਜਾਂਦੇ ਨੇ। ਤਾਂ ਜਗਰਾਉਂ ਦੇ ਪਿੰਡ ਚੌਂਕੀ ਮਾਨ ਦੀ ਇਹ ਖਬਰ ਹੈ, ਜਿੱਥੇ ਨਿੱਜੀ ਯੂਨੀਵਰਸਿਟੀ ਦੀ ਬਿਲਡਿੰਗ ਤੋਂ ਇੱਕ 19 ਸਾਲ ਦੀ ਵਿਦਿਆਰਥਣ ਹੇਠਾਂ ਡਿੱਗ ਜਾਂਦੀ ਹੈ। ਤਾਂ ਦੱਸ ਦਈਏ ਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਜਿੱਥੇ ਮ੍ਰਿਤਕਾ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਜਗਰਾਉਂ ਭੇਜਿਆ, ਉੱਥੇ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਉਸ ਨੂੰ ਨਹੀਂ ਪਤਾ ਸੀ ਕਿ ਨਿੱਕੀ ਜਿਹੀ ਗਲਤੀ, ਨਿੱਕੀ ਜਿਹੀ ਲਾਪਰਵਾਹੀ ਉਸ ਦੀ ਜ਼ਿੰਦਗੀ ਤਬਾਹ ਕਰ ਦੇਗੀ। ਤਾਂ ਦੱਸ ਦਈਏ ਕਿ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰਕੇ ਜਲਦੀ ਇਸ ਮਾਮਲੇ ਨੂੰ ਸੁਲਝਾਉਣ ਦੀ ਗੱਲ ਵੀ ਕਹੀ ਗਈ ਹੈ। ਇਸ ਮੌਕੇ ਡੀਐਸਪੀ ਜਸਵਿੰਦਰ ਸਿੰਘ ਢੀਂਡਸਾ ਤੇ ਯੂਨੀਵਰਸਿਟੀ ਦੇ ਡਾਇਰੈਕਟਰ ਨੇ ਕਿਹਾ ਕਿ ਦੂਜੇ ਸਟੂਡੈਂਟਾਂ ਤੋਂ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਲੜਕੀ ਸ਼ਬਨੂਰ ਲੁਧਿਆਣਾ ਦੀ ਰਹਿਣ ਵਾਲੀ ਸੀ ਤੇ ਰੋਜ਼ਾਨਾ ਲੁਧਿਆਣਾ ਤੋਂ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਲਈ ਆਉਂਦੀ ਸੀ, ਪਰ ਅੱਜ ਇਸਨੇ ਇਸ ਤਰ੍ਹਾਂ ਕਿਉਂ ਕੀਤਾ, ਇਸ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਸਿਵਲ ਹਸਪਤਾਲ ਪਹੁੰਚੇ ਪਰਿਵਾਰ ਨੇ ਇਸ ਮੌਕੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਇੱਕ ਆਪਣੀ ਯੂਨੀਵਰਸਿਟੀ ਵਿੱਚ ਸਟੂਡੈਂਟ ਵੱਲੋਂ ਸੁਸਾਈਡ ਕਰਨ ਦੀ ਗੱਲ ਸਾਹਮਣੇ ਆਈ ਹੈ ਸਰ, ਹੈ ਕੀ ਮਾਮਲਾ? ਕੁਝ ਪਤਾ ਲੱਗਿਆ ਕੌਣ ਸੀ ਸਟੂਡੈਂਟ, ਕਿੱਥੋਂ ਦੀ ਸੀ?
ਸਰ, ਸਟੂਡੈਂਟ ਦਾ ਨਾਮ ਹੈ ਜੀ ਸ਼ਬਨੂਰ। ਇਹ ਲੁਧਿਆਣੇ ਤੋਂ BBA ਦੀ ਫਸਟ ਈਅਰ ਦੀ ਸਟੂਡੈਂਟ ਹੈ ਜੀ ਸਾਡੇ। ਤੇ 12 ਕੁ ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਕਿ ਇਦਾਂ ਕਰਕੇ ਇੱਕ ਐਕਸੀਡੈਂਟਲ ਇਦਾਂ ਕੁਝ ਹੋਇਆ। ਨਾਲ ਦੀ ਨਾਲ ਜੋ ਸਾਡੀ ਐਂਬੂਲੈਂਸ ਆ ਤੇ ਐਂਬੂਲੈਂਸ ਦੇ ਵਿੱਚ ਆਪਾਂ ਸਟੂਡੈਂਟ ਨੂੰ ਵਿਦ ਸਟਾਫ ਸਿਵਲ ਹਸਪੀਟਲ ਆਪਾਂ ਭੇਜ ਦਿੱਤਾ ਸੀਗਾ ਜੀ। ਹਾਂਜੀ।
ਤੇ ਸਰ, ਇਹਨੇ ਮਤਲਬ ਬਿਲਡਿੰਗ ਤੋਂ ਛਾਲ ਮਾਰੀ ਹੈ ਜਾਂ ਕੀ ਗੱਲ ਹੋਈ ਹੈ?
ਸਰ, ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਪੁਲਿਸ ਕਰ ਰਹੀ ਹੈ। ਪੁਲਿਸ ਨੂੰ ਨਾਲ ਦੀ ਨਾਲ ਆਪਾਂ ਇਨਫੋਰਮ ਕਰਤਾ ਸੀਗਾ, ਪੁਲਿਸ ਆ ਗਈ ਸੀਗੀ, ਉਹਦੀ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ ਜੀ।
ਮੌਕੇ ਤੇ ਕੋਈ ਬੱਚਾ ਹੈ ਨਹੀਂ ਸੀਗਾ ਉਸ ਟਾਈਮ?
ਉਹਦੇ ਨਾਲ ਸਟੂਡੈਂਟ ਸੀਗੇ ਜੀ।
ਜੀ, ਉਹਨਾਂ ਨੇ ਦੱਸਿਆ ਕੀ ਹੋਇਆ ਕੀ ਸੀਗਾ?
ਨਹੀਂ ਜੀ, ਉਹਨਾਂ ਨੂੰ ਵੀ ਨਹੀਂ ਪਤਾ, ਕਿਉਂਕਿ ਉਹ ਵੀ ਇਹੀ ਕਹਿ ਰਹੇ ਆ ਕਿ ਇੱਕਦਮ ਹੀ ਇੱਦਾਂ ਡਿੱਗ ਗਈ ਹੈ ਕੁੜੀ ਜੀ ਥੱਲੇ। ਹਾਂਜੀ।
ਸਰ, ਡਿਪਰੈਸ਼ਨ ਵਗੈਰਾ ਚ ਸੀ ਜਾਂ ਕੀ?
ਇਹਦੇ ਬਾਰੇ ਅਜੇ ਕੁਛ ਨਹੀਂ ਜਾਣਕਾਰੀ ਜੀ, ਕਿਉਂਕਿ ਅਜੇ ਥੋੜੀ ਦੇਰ ਪਹਿਲਾਂ ਹੀ ਇਹ ਇਨਸੀਡੈਂਟ ਹੋਇਆ।
ਐਟ ਸਪੋਰਟ ਡੈਥ ਹੋ ਗਈ ਜਾਂ ਹਸਪੀਟਲ ਜਾ ਕੇ ਹੋਈ?
ਸਰ, ਹਸਪੀਟਲ ਜਾ ਕੇ ਉਹਨਾਂ ਨੇ, ਸਿਵਲ ਹਸਪੀਟਲ ਵਾਲਿਆਂ ਨੇ ਦੱਸਿਆ ਜੀ।
ਤੁਹਾਡਾ ਕੀ ਨਾਮ ਹੈ ਜੀ?
ਦਵਿੰਦਰ ਸਿੰਘ।
ਮਤਲਬ ਉਹਨਾਂ ਨੇ ਇਹੀ, ਨਾਲ ਦੇ ਬੱਚੇ ਨੇ ਇਹੀ ਦੱਸਿਆ ਕਿ ਮਤਲਬ ਇੱਕਦਮ ਥੱਲੇ ਡਿੱਗ ਠੀਕ ਜੀ।
ਹਾਂਜੀ ਜੀ।
ਤੇ ਸਰ, ਹੈ ਮਤਲਬ ਇਹ ਬਿਲੋਂਗ ਕਿੱਥੋਂ ਕਰਦੀ ਸੀ?
ਲੁਧਿਆਣੇ ਤੋਂ ਬਿਲੋਂਗ ਕਰਦੇ ਜੀ ਬੱਚਾ, ਹਾਂਜੀ।
ਨਹੀਂ, ਹਜੇ ਨਾ ਮੁੱਢਲੀ ਜਾਂਚ ਕਰ ਰਹੇ ਹਾਂ। ਸ਼ਬਨੂਰ ਨਾਂ ਦੀ ਲੜਕੀ ਹੈ, ਸੈਕੰਡ ਸਮੈਸਟਰ ਹੈ ਉਹਦਾ ਤੇ ਉਹਦੀ ਹਜੇ ਤਾਂ ਪਹਿਲਾਂ ਹੀ ਹਜੇ ਦੇਖਿਆ ਹੀ ਅਸੀਂ ਆ ਕਿ ਮੁੱਢਲੀ ਜਾਂਚ ਹੈ। ਉਸ ਤੋਂ ਬਾਅਦ ਥੋੜੀ ਦੇਰ ਤੱਕ ਤੁਹਾਨੂੰ ਜਿਹੜਾ ਅਪਡੇਟ ਆ ਉਹ ਦੇ ਦਿੰਦੇ
ਹੈ ਸਰ, ਸੁਸਾਈਡ ਹੀ ਹੈ?
ਆ।
ਹਜੇ ਤਾਂ ਪੋਸੀਬਿਲਿਟੀ ਸੁਸਾਈਡ ਦੀ ਵੀ ਹੈ।
ਜੀ।
ਹਾਂਜੀ ਹਾਂ, ਜੋ ਦੇਖਣ ਚ ਲੱਗ ਰਿਹਾ ਪਹਿਲੇ ਨਜ਼ਰੇ ਤੇ ਇਦਾਂ ਦਾ ਹੀ ਹੈਗਾ। ਰੀਜ਼ਨ ਕੀ ਹੈ ਵੀ ਕੀ ਪਰੇਸ਼ਾਨੀ ਸੀ ਘਰ ਦੀ ਜਾਂ ਕੀ ਹੈ, ਉਹ ਹਜੇ ਕਲੀਅਰ ਕਰ ਲਾਂਗੇ ਵੀ ਕੋਈ ਘਰੇਲੂ ਪ੍ਰੋਬਲਮ ਹੈ ਜਾਂ ਕੋਈ, ਹਾਂਜੀ, ਕਈ ਵਾਰ ਕੋਈ ਫੈਮਿਲੀ ਦਾ ਜਾਂ ਹੋਰ ਆ, ਜੋ ਵੀ ਹੈ ਕਲੀਅਰ ਕਰਾਂਗੇ।
ਉਹ ਅੰਡਰ ਇਨਵੈਸਟੀਗੇਸ਼ਨ ਸਰ। ਸਰ, ਪ੍ਰੀਮਲੀ ਸਟੇਜ ਇਹ ਪ੍ਰੀਮਲੀ ਸਟੇਜ ਤੇ ਇਹ ਗੱਲ ਸਾਹਮਣੇ ਕਲੀਅਰ ਹੋਈ ਹੈ ਕਿ ਇਹਨੇ ਛਾਲ ਮਾਰੀ ਹੈ ਜੀ?
ਨਹੀਂ, ਉਹ ਵੀ ਜਾਂਚ ਕਰਾਂਗੇ, ਜਾਂਚ ਕਰ ਰਹੇ ਹਾਂ ਵੀ ਕਿੱਦਾਂ ਐਕਸੀਡੈਂਟਲ ਹੈ। ਲੱਗਦਾ ਤਾਂ ਐਕਸੀਡੈਂਟਲ ਹੀ ਹੈ ਫਿਲਹਾਲ, ਠੀਕ ਹੈ, ਬਟ ਫਿਰ ਇਹ ਹੈ ਵੀ ਥੋੜਾ ਟਾਈਮ ਚਾਹੀਦਾ ਹੈ, ਹੁਣ ਸਾਨੂੰ ਇੱਕ ਵਾਰੀ ਸਾਰੇ ਫੈਕਟ ਦੇਖ ਲਈਏ।
ਐਕਸੀਡੈਂਟਲੀ ਐਕਸੀਡੈਂਟਲੀ ਉੱਤੋਂ ਡਿੱਗੀ ਹੈ
ਜੀ ਜੀ ਹਾਂ, ਡਿੱਗੀ ਹੈ, ਇਹ ਕਲੀਅਰ ਹੈ ਵੀ ਉਹ ਸੈਕੰਡ ਫਲੋਰ ਸੀ, ਉੱਥੋਂ ਬੇਸਮੈਂਟ, ਇੱਕ ਬੇਸਮੈਂਟ ਵਾਲੀ ਹੋ ਗਈ, ਦੋ ਉੱਪਰ ਹੋ ਗਈਆਂ,
ਸਰ, ਸਟੂਡੈਂਟ ਕੌਣ ਸੀ?
ਜੀ।
ਵੀ ਉੱਥੋਂ ਡਿੱਗੀ ਹੈ ਤੇ ਉਹ ਡਿੱਗੀ ਦਾ ਮਤਲਬ ਐਕਸੀਡੈਂਟਲ ਹੈ ਹੋਰ ਆ, ਉਹ ਥੋੜਾ ਕਰਕੇ ਡਿਕਲੇਅਰ ਕਰ ਦਾਂਗੇ।
ਸਰ, ਸਟੂਡੈਂਟ ਕੌਣ ਸੀਗਾ ਜੀ? ਲੜਕੀ ਸੀ ਕਿ ਲੜਕਾ ਸੀਗਾ ਜੀ?
ਲੜਕੀ ਸੀ ਸਟੂਡੈਂਟ।
ਸਰ, ਇਹ ਆਪਣੇ ਹੋਸਟਲ 'ਚ ਹੀ ਰਹਿੰਦੀ ਸੀ ਇੱਥੇ?
ਕਿਹੜੀ?
ਨਹੀਂ, ਉਹ ਆਪਣੇ ਘਰ ਰਹਿੰਦੀ ਸੀ, ਘਰੋਂ ਆਉਂਦੀ ਸੀ, ਅਪ ਡਾਊਨ ਕਰਦੀ ਸੀ।